ਅੱਜ ਅਸੀਂ ਦੱਸਾਂਗੇ ਇੱਕ ਆਸਣ ਜਿਹੜਾ ਸਾਡੇ ਪੇਟ ਦੀ ਗੈਸ, ਐਸਿਡਿਟੀ, ਕਬਜ਼ ਔਰ ਸ਼ੂਗਰ ਨੂੰ ਜੜ੍ਹੋਂ ਖਤਮ ਕਰ ਦਿੰਦਾ ਹੈ। ਤੇ ਬੜਾ ਹੀ ਸਿੰਪਲ ਆਸਣ ਹੈ ਮੰਡੂਕ ਆਸਣ। ਅਸੀਂ ਦੇਖ ਸਕਦੇ ਹਾਂ ਕਿਸ ਤਰ੍ਹਾਂ ਦੋਵੇਂ ਹੱਥ ਦੀ ਮੁੱਠੀਆਂ ਬਣਾ ਕੇ ਧੁੰਨੀ ਦੇ ਦੋਨੋਂ ਸਾਈਡ ਰੱਖਣੀਆਂ ਆ, ਸਾਹ ਨੂੰ ਭਰ ਕੇ, ਸਾਹ ਨੂੰ ਬਾਹਰ ਕੱਢ ਕੇ ਅੱਗੇ ਝੁਕ ਜਾਣਾ, ਥੋੜ੍ਹੀ ਦੇਰ ਰੋਕ ਕੇ ਰੱਖਣਾ, ਫਿਰ ਵਾਪਿਸ ਆ ਜਾਣਾ। ਇਸ ਨੂੰ ਮੈਂ ਤੁਹਾਨੂੰ ਸਾਈਡ ਤੋਂ ਕਰ ਦੱਸ ਸਕਦਾ ਮੈਂ ਸਾਈਡ ਤੋਂ ਕਿੱਦਾਂ। ਤੇ ਪਿੱਛੇ ਅੱਡੀਆਂ ਦੇ ਵਿੱਚ ਅਸੀਂ ਵਜਰ ਆਸਣ ਬੈਠੇ ਹੋਏ ਹਾਂ। ਮੁੱਠੀਆਂ ਬੰਦ ਕਰਕੇ ਅੰਗੂਠੇ ਧੁੰਨੀ ਦੇ ਦੋਨੋਂ ਸਾਈਡ ਰੱਖ ਕੇ ਪੂਰਾ ਅੱਗੇ ਝੁਕ ਜਾਣਾ। ਇਹਦੇ 'ਚ ਅਸੀਂ ਕਪਾਲ ਭਾਤੀ ਵੀ ਕਰ ਸਕਦੇ ਹਾਂ, ਉਹਦੇ ਨਾਲ ਰਿਜ਼ਲਟ ਹੋਰ ਜ਼ਿਆਦਾ ਵੱਧ ਜਾਂਦੇ ਹੈ। ਇਸ ਦਾ ਦੂਸਰਾ ਪਾਰਟ ਹੈ ਜਿਹੜਾ ਉਹ ਹੈ ਖੱਬਾ ਥੱਲੇ ਸੱਜਾ ਉੱਪਰ। ਲੰਮਾ ਸਾਹ ਭਰਿਆ, ਸਾਹ ਬਾਹਰ ਕੱਢਿਆ, ਉਸ ਤਰ੍ਹਾਂ ਹੀ ਪੂਰਾ ਅੱਗੇ ਝੁਕ ਜਾਣਾ। ਕੂਹਣੀਆਂ ਨੂੰ ਥੱਲੇ ਦਬਾਉਣਾ ਵੱਧ ਤੋਂ ਵੱਧ, ਤਾਂ ਜੋ ਪੇਟ 'ਤੇ ਪ੍ਰੈਸ਼ਰ ਪੂਰਾ ਰਹਿ ਸਕੇ। ਅਤੇ ਮੰਡੂਕ ਆਸਣ, ਇਹ ਸਿਰਫ ਇੱਕ ਆਸਣ, ਮਤਲਬ ਇਸ ਦੇ ਦੋ ਪਾਰਟ, ਇੱਕ ਆਸਣ ਕਰਨ ਨਾਲ ਗੈਸ, ਐਸਿਡਿਟੀ, ਕਬਜ਼ ਔਰ ਜੜ੍ਹੋਂ ਸ਼ੂਗਰ ਨੂੰ ਜੜ੍ਹੋਂ ਖਤਮ ਕਰ ਦਿੰਦਾ ਹੈ। ਪੇਟ ਦੇ ਸਾਰੇ ਰੋਗਾਂ 'ਚ ਬੜਾ ਜ਼ਿਆਦਾ ਬੈਨੀਫਿਸ਼ੀਅਲ ਹੁੰਦਾ ਆ। ਤੁਸੀਂ ਇਸ ਨੂੰ ਰੋਜ਼ਾਨਾ ਕਰ ਸਕਦੇ ਹੋ, ਦੋ ਮਿੰਟ ਤੋਂ ਲੈ ਕੇ ਪੰਜ ਤੋਂ ਦਸ ਮਿੰਟ ਤੱਕ ਔਰ ਇਹਦੇ ਲਾਭ ਉਠਾ ਸਕਦੇ ਹੋ। ਧੰਨਵਾਦ।